ਸੋ ਦਿਮਾਗ ਨੂੰ ਜੇ ਨਰੋਆ ਰੱਖਣਾ ਤਾਂ ਇਹਦੇ ਬਹੁਤ ਪੰਜ ਆਸਾਨ ਤਰੀਕਿਆਂ ਨੂੰ ਅਪਣਾਓ। ਡਿਪਰੈਸ਼ਨ, ਐਂਜ਼ਾਈਟੀ, ਦਿਲ ਨਾ ਲੱਗਣਾ, ਥੱਕਣਾ, ਦਿਮਾਗੀ ਤੌਰ 'ਤੇ ਥੱਕ ਜਾਣਾ, ਇਹਨਾਂ ਸਭ ਦੀ ਦਵਾਈ ਰੋਜਾਨਾ ਦੀ ਰੁਟੀਨ ਵਿੱਚੋਂ ਲਵੋ ਨਿੱਕੀ ਜਿਹੀ ਛੁੱਟੀ। ਔਰ ਇਹ ਛੁੱਟੀ ਲੈਣੀ ਕਿਉਂ ਆ? ਛੋਟੇ ਛੋਟੇ ਪੰਜ ਕੰਮ ਕਰਨੇ ਜਿਨ੍ਹਾਂ ਨੇ ਮਸਾਂ ਤੁਹਾਡੇ 2-2 3-3 ਮਿੰਟ ਲੈਣੇ ਤੇ ਬਦਲੇ ਦੇ ਵਿੱਚ ਤੁਹਾਨੂੰ ਇੱਕ ਖੁਸ਼ ਮਿਜ਼ਾਜ ਇਨਸਾਨ, ਜ਼ਿੰਦਗੀ ਨਾਲ ਭਰਿਆ ਹੋਇਆ ਇਨਸਾਨ ਬਣਾ ਦੇਣਾ। ਘੱਟੋ ਘੱਟ 20-22 ਦਿਨ ਜ਼ਰੂਰ ਕਰੋ ਔਰ ਨਤੀਜਾ ਤੁਸੀਂ ਆਪ ਸ਼ੇਅਰ ਕਰੋਗੇ। ਸੋ ਪਹਿਲਾ, ਫੁੱਲਾਂ ਦੀ ਮਹਿਕ ਦਾ ਆਨੰਦ ਜ਼ਰੂਰ ਮਾਣੋ। ਲੰਮੇ ਲੰਮੇ ਸਾਹ ਲਓ ਔਰ ਇਸ ਸਾਹਾਂ ਦੇ ਵਿੱਚ ਫੁੱਲਾਂ ਦੀ ਖੁਸ਼ਬੂ ਨੂੰ ਆਪਣੇ ਅੰਦਰ ਸਮਾਓ। ਔਰ ਜਦੋਂ ਤੁਸੀਂ ਲੰਮੇ ਸਾਹ ਲੈ ਰਹੇ ਆ ਤਾਂ ਤੁਸੀਂ ਦਿਮਾਗ ਦੇ ਵਿੱਚ ਇਹ ਰੱਖੋ ਕਿ ਇਸ ਸਮੇਂ ਵਿਸ਼ਵ ਦੀ ਸਭ ਤੋਂ ਖੂਬਸੂਰਤ ਮਹਿਕ ਮੈਂ ਲੈ ਰਿਹਾ ਹਾਂ ਜਾਂ ਲੈ ਰਹੀ ਹਾਂ, ਤੇ ਉਹਨੇ ਤੁਹਾਨੂੰ ਧੁਰ ਅੰਦਰ ਤੱਕ ਤਾਜ਼ਗੀ ਦੇ ਨਾਲ ਭਰ ਦੇਣਾ ਹੈ। ਸ਼ਾਂਤ ਰਹੋ ਅਤੇ ਸਿਰਜਣਹਾਰੇ ਬਣੋ। ਜਦੋਂ ਵੀ ਕੋਈ ਪ੍ਰੈਸ਼ਰ ਆਉਂਦਾ ਤਾਂ ਕੋਸ਼ਿਸ਼ ਕਰੋ ਕਿ ਸ਼ਾਂਤ ਰਹਿਣਾ ਹੈ ਔਰ ਜਦੋਂ ਸ਼ਾਂਤ ਹਾਂ ਤਾਂ ਕੁਛ ਨਾ ਕੁਛ ਸਿਰਜੋ, 2-3 ਮਿੰਟ ਦੇ ਲਈ ਕੁਛ ਵੀ ਸਿਰਜੋ, ਕੁਝ ਵੀ। ਚੰਗੇ ਕੁੱਕ ਆਂ ਤਾਂ ਕੁਛ ਬਣਾ ਲਓ, ਪੁਰਾਣੀਆਂ ਚੀਜ਼ਾਂ ਨੂੰ ਨਵਾਂ ਰੂਪ ਦੇ ਦਿਓ, ਕੁਝ ਵੀ ਕਰੋ ਪਰ ਕਰੋ, ਉਹ ਬਹੁਤ ਜ਼ਰੂਰੀ ਆ। ਉਹ ਤੁਹਾਡੇ ਲਈ ਇੱਕ ਬਹੁਤ ਖੂਬਸੂਰਤ ਬ੍ਰੇਕ ਆ ਜਿਹਨੇ ਤੁਹਾਨੂੰ ਇੱਕ ਨਵਾਂ ਹੱਲ, ਨਵਾਂ ਸੋਲਿਊਸ਼ਨ ਉਹਦੇ ਵੱਲ ਲੈ ਜਾਣਾ। ਟੈਕਨੌਲੋਜੀ ਭਰਪੂਰ ਜੀਵਨ ਆਰਾਮ ਲਈ ਹੈ, ਪਰ ਇਹਨੇ ਮਾਨਸਿਕ ਤੌਰ 'ਤੇ ਬਹੁਤ ਬੇਆਰਾਮੀ ਕਰ ਦਿੱਤੀ ਹੈ। ਸੋ ਇਸ ਲਈ ਆਪਣੀ ਕੁਝ ਕੰਮ ਟੈਕਨੌਲੋਜੀ ਦੀ ਵਰਤੋਂ ਘੱਟ ਕਰਦਿਆਂ ਕਰੋ, ਟਰੈਡੀਸ਼ਨਲ ਤਰੀਕਿਆਂ ਦੇ ਨਾਲ ਕਰੋ, ਤਾਂ ਜੋ ਤੁਹਾਨੂੰ ਇੱਕ ਬ੍ਰੇਕ ਮਿਲ ਸਕੇ ਇਸ ਤੇਜ਼ ਰਫ਼ਤਾਰ ਜ਼ਿੰਦਗੀ ਤੋਂ। ਅਸਲ ਜ਼ਿੰਦਗੀ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਕਿਸੇ ਨੂੰ ਮਿਲਣਾ, ਕਿਸੇ ਨੂੰ ਗੱਲਬਾਤ ਕਰਨੀ ਹੈ ਤਾਂ ਸਾਰੇ ਸੁਨੇਹੇ ਟੈਕਨੌਲੋਜੀ ਰਾਹੀਂ ਨਹੀਂ ਦਿਓ। ਕੁਝ ਸੁਨੇਹਿਆਂ ਦੇ ਲਈ ਸਮਾਂ ਕੱਢੋ ਤੇ ਆਹਮਣੇ ਸਾਹਮਣੇ ਬੈਠ ਕੇ ਗੱਲ ਕਰੋ ਔਰ ਉਹ ਗੱਲ ਅਹਿਸਾਸ ਭਰਪੂਰ ਹੋਵੇ। ਬਹੁਤ ਮਿਹਨਤ ਕਰਦੇ ਹਾਂ ਸਾਰੇ ਆਪਣੀ ਆਪ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇੱਕ ਸਹੀ ਟਿਕਾਣੇ 'ਤੇ ਰੱਖਣ ਦੇ ਲਈ। ਸੋ ਆਪਣੀਆਂ ਨਿੱਕੀਆਂ ਨਿੱਕੀਆਂ ਕਾਮਯਾਬੀਆਂ ਨੂੰ ਆਪ ਮਾਣਨਾ ਸਿੱਖੋ। ਹਰ ਵਾਰ ਦੂਜਿਆਂ ਦਾ ਇੰਤਜ਼ਾਰ ਨਹੀਂ ਕਰੋ ਕਿ ਉਹ ਆ ਕੇ ਤੁਹਾਨੂੰ ਕਹਿਣਗੇ ਕਿ ਤੂੰ ਬਹੁਤ ਵਧੀਆ ਕੀਤਾ। ਔਰ ਜਦੋਂ ਤੁਸੀਂ ਆਪਣੀ ਕਾਮਯਾਬੀਆਂ ਨੂੰ ਮਾਣ ਰਹੇ ਹੋ ਤਾਂ ਤੋਹਫ਼ਾ ਤਾਂ ਬਣਦਾ ਹੈ। ਸੋ ਤੋਹਫ਼ਾ ਜ਼ਰੂਰ ਦਿਓ ਆਪਣੇ ਆਪ ਨੂੰ ਔਰ ਇਹ ਬਹੁਤ ਜ਼ਰੂਰੀ ਹੈ। ਔਰ ਤੁਸੀਂ ਦੇਖੋਗੇ ਕਿ ਤੁਹਾਡੀ ਆਪਣੀ ਜ਼ਿੰਦਗੀ ਆਪਣੇ ਆਪ ਲਈ ਤੇ ਦੂਜਿਆਂ ਦੇ ਲਈ ਇੱਕ ਬਹੁਤ ਖੂਬਸੂਰਤ ਤੋਹਫ਼ਾ ਹੀ ਨਜ਼ਰ ਆਏਗੀ। ਧੰਨਵਾਦ।